ਪਿਛਲੇ ਕਈ ਸਾਲਾਂ ਤੋਂ ਚਲੇ ਆ ਰਹੇ ਗਿੱਦੜਬਾਹਾ Lambi ਰੋਡ ਤੇ ਪਿੰਡ ਚੰਨੂ ਦੇ ਬਾਇਓਮਾਸ ਪਾਵਰ ਪਲਾਂਟ ਦੇ ਵਿੱਚ ਅਚਾਨਕ ਸਵੇਰੇ ਕਰੀਬ 26 ਕਿੱਲਿਆਂ ਦੇ ਵਿੱਚ ਪਈ ਪਰਾਲੀਆਂ ਨੂੰ ਅਚਾਨਕ ਅੱਗ ਲੱਗ ਗਈ, ਜਿਸ ਦਾ ਪਤਾ ਲੱਗਣ ਤੇ ਨਜ਼ਦੀਕ ਗਿੱਦੜਬਾਹਾ ਤੋਂ ਫਾਇਰ ਬ੍ਰਿਗੇਡ ਦੀ ਗੱਡੀਆਂ ਮੰਗਵਾਈਆਂ ਗਈਆਂ, ਪਰ ਅੱਗ ਇੰਨੀ ਫੈਲ ਚੁੱਕੀ ਸੀ ਕਿ ਗਿੱਦੜਬਾਹਾ ਦੇ ਨਾਲ-ਨਾਲ ਮਲੋਟ, ਮੁਕਤਸਰ, ਬਠਿੰਡਾ, ਕੋਟਕਪੂਰਾ, ਫਰੀਦਕੋਟ ਤੋਂ ਦਰਜਨਾਂ ਗੱਡੀਆਂ ਮੰਗਵਾਉਣੀਆਂ ਪਈਆਂ ਅਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਗ ਇੰਨੀ ਭਿਆਨਕ ਹੋਣ ਕਰਕੇ ਆਸ-ਪਾਸ ਦੇ ਘਰਾਂ ਨੂੰ ਵੀ ਖਾਲੀ ਕਰਵਾਇਆ ਗਿਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਪਾਵਰ ਪਲਾਂਟ ਵਾਲਿਆਂ ਨੂੰ ਪਿੰਡਾਂ ਦੇ ਘਰਾਂ ਨਜ਼ਦੀਕ ਕੋਲ ਪਰਾਲੀ ਦੀਆਂ ਗੱਠਾਂ ਨੂੰ ਰੱਖਣ ਤੋਂ ਰੋਕਿਆ ਹੈ, ਪਰ ਕਿਸੇ ਨੇ ਵੀ ਇੱਕ ਨਾ ਸੁਣੀ। ਇਹਨਾਂ ਨੂੰ ਹਰ ਸਾਲ ਹੀ ਅੱਗ ਲੱਗ ਜਾਂਦੀ ਹੈ, ਜਿਸ ਕਾਰਨ ਪਿੰਡ ਵਾਸੀਆਂ ਨੂੰ ਡਰ ਬਣਿਆ ਰਹਿੰਦਾ ਹੈ। ਇਸ ਵਾਰ ਵੀ ਅੱਗ ਕਰੀਬ 26 ਕਿੱਲਿਆਂ ਦੀ ਪਰਾਲੀ ਨੂੰ ਪੈ ਚੁੱਕੀ ਹੈ। ਅੱਗ ਤੇ ਕਾਬੂ ਪਾਉਣਾ ਮੁਸ਼ਕਿਲ ਹੋ ਰਿਹਾ ਹੈ। ਪਿੰਡ ਵਾਸੀਆਂ ਦਾ ਇਹ ਵੀ ਆਰੋਪ ਹੈ ਕਿ ਪਲਾਟ ਤੇ ਧੂਏ ਅਤੇ ਗੰਦੀ ਬਦਬੂ ਨੇ ਪਿੰਡ ਵਾਸੀਆਂ ਦਾ ਜੀਣਾ ਦੂਭਰ ਕਰ ਦਿੱਤਾ।
ਇਹ ਮੇਰਾ ਨਾਮ ਅਨਮੋਲ ਹੈ ਜੀ। ਇਹ ਇੱਥੇ ਅੱਗ 26-27 ਕਿੱਲੇ ਥਾਂ ਹੈ ਜੀ। ਇੱਥੇ ਇਹਨਾਂ ਨੇ ਪਲਾਂਟ ਲੱਗਿਆ ਹੋਇਆ ਆਪਣੇ ਇੱਥੇ ਬਾਇਓਮਾਸ ਵਾਲਾ, ਤੇ ਇਹਦੇ ਪਰਾਲੀ ਦੀਆਂ ਗੱਠਾਂ ਜੀ ਇਹ। ਤੇ ਇੱਥੇ ਬਹੁਤ ਪ੍ਰਦੂਸ਼ਣ ਕਰਦੇ ਆ ਜੀ ਇਹ। ਬਹੁਤ ਇੱਥੇ ਜਾਨਵਰ ਰਹਿੰਦੇ ਆ, ਜੰਗਲੀ ਸੱਪ ਸੁੱਪ ਬਹੁਤ ਰਹਿੰਦੇ ਆ, ਉਹ ਸਾਡੇ ਘਰਾਂ 'ਚ ਆ ਜਾਂਦੇ ਆ। ਪਿਛਲੇ ਸਾਲ ਹੀ ਸਾਡੀ ਇੱਕ ਗਾਂ ਮਰ ਗਈ ਇੱਥੇ ਸੱਪ ਲੜ ਕੇ, ਤੇ ਦੋ ਤਿੰਨ ਹੋਰ ਵੀ ਮੌਤਾਂ ਹੋ ਗਈਆਂ ਇੱਥੇ ਸੱਪ ਲੜ ਲੜ ਕੇ।
ਜਿਹੜੀ ਅੱਗ ਲੱਗੀ ਹੈ, ਇਹ ਮਤਲਬ ਕੌਣ ਕਿਵੇਂ ਲੱਗੀ, ਕੋਈ ਲੱਗਿਆ ਪਤਾ?
ਇਹ ਕੋਈ ਹਜੇ ਕੋਈ ਪਤਾ ਨਹੀਂ ਲੱਗਿਆ ਜੀ, ਅੱਗ ਲੱਗਣ ਦਾ ਕਾਰਨ ਕੋਈ ਨਹੀਂ ਹਜੇ ਪਤਾ ਲੱਗਿਆ ਹੈਗਾ। ਇਹਦਾ ਕੋਈ ਪਤਾ ਨਹੀਂ ਜੀ, ਇਹ ਤਾਂ 10 ਦਿਨ, 15 ਦਿਨ, 20 ਦਿਨ ਵੀ ਚੱਲ ਸਕਦੀ ਆ ਅੱਗ ਜੀ। ਕੋਈ ਕੰਟਰੋਲ ਨਹੀਂ ਫਾਇਰ ਬ੍ਰਿਗੇਡ ਦਾ ਇਹਦੇ ਤੇ ਜੀ। ਪਾਣੀ ਪਾਈ ਜਾਂਦੇ ਆ ਪਰ ਕੋਈ ਉਹਦਾ ਕੰਟਰੋਲ ਹੈ ਨਹੀਂ ਗਾ ਜੀ। ਅੱਗੇ ਵਧੀ ਵਧੀ ਜਾਂਦੀ ਹੈ ਜੀ ਇਹ।
ਕਿੰਨੀ ਕੁ ਹੋ ਗਈ ਪਰਾਲੀ ਦੀ ਤੁਹਾਨੂੰ ਤੁਹਾਡੇ ਆਈਡੀਆ ਨੂੰ ਇੱਥੇ ਮਤਲਬ?
ਇੱਥੇ ਤਾਂ ਜੀ 26-27 ਕਿੱਲੇ ਥਾਂ ਹੈ, ਉਹਦੇ 'ਚ ਇਹੀ ਪਈ ਹੈ ਸਾਰੀ, ਤੇ ਘਰਾਂ ਦੇ ਚਾਰ ਚੁਫੇਰੇ ਹੈ। ਉਧਰ ਵੀ ਪਿੱਛੇ ਬਹੁਤ ਸਾਰੇ ਘਰਾਂ ਦੇ ਜਮਾਂ ਨਾਲ ਕੰਧ ਦੇ ਨਾਲ ਨਾਲ ਲਾ ਕੇ ਰੱਖਦੇ ਆ ਜੀ ਇਹ। ਇਹਨਾਂ ਨੂੰ ਪਹਿਲਾਂ ਹੀ ਬਹੁਤ ਆਖਿਆ ਸੀ, ਜਦੋਂ ਮੀਂਹ ਵਗੈਰਾ ਪੈਂਦਾ ਉਦੋਂ ਵੀ ਬਹੁਤ ਇੱਥੇ ਸਮੈਲ ਵਗੈਰਾ ਆਉਂਦੀ ਹੈਗੀ, ਬਹੁਤ ਪ੍ਰਦੂਸ਼ਣ ਆ, ਘਰੇ ਖੜਨਾ ਮੁਸ਼ਕਲ ਆ, ਮੱਛਰ ਮੁੱਛਰ ਬਹੁਤ ਜ਼ਿਆਦਾ ਹੋ ਜਾਂਦਾ ਜੀ ਇੱਥੇ।
ਇਹ ਚੰਨੂ ਪਾਵਰ ਪਲਾਂਟ ਵਿੱਚ ਅੱਗ ਲੱਗੀ ਹੈ ਜੀ। ਮੈਂ ਫਾਇਰ ਅਫਸਰ ਗਿੱਦੜਬਾਹਾ ਬੋਲ ਰਿਹਾ ਜੀ। ਅਸੀਂ ਜੇ ਸੂਚਨਾ ਮਿਲਣ ਅਨੁਸਾਰ 8:30 ਵਜੇ ਜਿਹੜੀ ਗੱਡੀ ਹੈ ਜੀ, ਉਹ ਇੱਥੇ ਪਹੁੰਚੀ ਹੈ ਜੀ ਚੰਨੂ ਪਲਾਂਟ ਤੇ। ਮੌਕੇ ਤੇ ਪਹੁੰਚ ਤੇ ਜਿਹੜਾ ਅੱਗ ਤੇ ਜਿਹੜਾ ਕੰਟਰੋਲ ਕਰ ਰਹੇ ਆ ਸਾਰੇ। ਮਲੋਟ ਤੋਂ ਹੀ ਤਿੰਨ ਗੱਡੀਆਂ ਆਈਆਂ ਹੋਈਆਂ ਜੀ, ਮੁਕਤਸਰ ਤੋਂ ਵੀ ਗੱਡੀ ਆਈ ਹੈ, ਬਠਿੰਡੇ ਤੋਂ ਵੀ ਗੱਡੀ ਬੁਲਾਈ ਹੋਈ ਹੈ ਜੀ। ਅਲੱਗ-ਅਲੱਗ ਮਤਲਬ ਸ਼ਹਿਰਾਂ ਤੋਂ ਗੱਡੀਆਂ ਬੁਲਾਈਆਂ ਹੋਈਆਂ ਜੀ। ਕੰਮ ਜਿਹੜਾ ਅੱਗ ਨੂੰ ਬੁਝਾਉਣ ਦਾ ਕੰਮ ਜਾਰੀ ਹੈ, ਚੱਲ ਰਿਹਾ ਜੀ।
ਕਿੰਨਾ ਕੁ ਏਰੀਆ 'ਚ ਹੋਊਗਾ ਜਿਹੜੀ?
ਇਹ ਘੱਟੋ ਘੱਟ 25 ਕਿੱਲੇ, 26 ਕਿੱਲਿਆਂ ਦੇ ਏਰੀਆ ਹੈਗਾ ਜੀ, ਜਿੱਥੇ ਅੱਗ ਲੱਗੀ ਹੋਈ ਹੈ ਜੀ। ਆਹ ਜਿਹੜੇ ਨੇੜੇ ਘਰ ਹੈ ਜੀ, ਇਹਨਾਂ ਦੇ ਚਾਰ ਚੁਫੇਰੇ ਤਿੰਨ ਗੱਡੀਆਂ ਲਾਈਆਂ ਹੋਈਆਂ ਜੀ, ਘਰ ਨੂੰ ਬਚਾਇਆ ਗਿਆ ਜੀ, ਸੁਰੱਖਿਅਤ ਰੱਖਿਆ ਗਿਆ। ਸਾਰੇ ਜੀਆਂ ਨੂੰ ਬਾਹਰ ਕੱਢ ਕੇ ਘਰ ਨੂੰ ਬਚਾ ਲਿਆ ਗਿਆ ਜੀ। ਤੇ ਪਾਸੇ ਆਸੇ ਜਿੱਥੇ ਵੀ ਅੱਗ ਲੱਗੀ ਆ, ਹਨੇਰੀ ਬਹੁਤ ਜ਼ਿਆਦਾ ਹੋਣ ਕਰਕੇ ਜਿਹੜਾ ਉਹ ਮਤਲਬ ਨਾਲ ਕੰਮ ਜਿਹੜਾ ਅੱਗ ਬੁਝਾਉਣ ਦਾ ਜਾਰੀ ਹੈ ਜੀ।
ਅੱਗ ਦਾ ਨਹੀਂ ਪਤਾ ਕੀ ਕਾਰਨ ਬਣਿਆ, 8 ਵਜੇ ਲੱਗੀ ਅੱਗ ਜੀ।
ਊਂ ਤਾਂ ਤਾਰਾਂ ਲੰਘਦੀਆਂ, ਤਾਰਾਂ ਦੂਰ ਦੀ ਲੰਘਦੀਆਂ, ਤਾਂ ਕਿਸੇ ਨੇ ਸ਼ਰਾਰਤ ਕਰੀ ਹੈ ਜਾਂ ਇਹਨਾਂ ਨੇ ਬਾਇਓਮਾਸ ਵਾਲਿਆਂ ਨੇ ਆਪ ਹੀ।
ਇਹ ਹੈ ਕਿਹਨਾਂ ਦੀ?
ਇਹ ਬਾਇਓਮਾਸ ਪਲਾਂਟ ਲੱਗਿਆ ਜੀ ਸਾਡੇ ਇੱਥੇ, ਵਿੱਚ ਬਾਦਲ ਵਾਲਿਆਂ ਦਾ ਵੀ ਸ਼ਹਿਰ ਹੈ ਤੇ ਆਵਲਿਆਂ ਦਾ ਜੀ ਇਹ। ਤੇ ਇਹਨਾਂ ਨੂੰ ਬਹੁਤ ਵਾਰੀ ਅਸੀਂ ਰੋਕਿਆ, 4-5 ਸਾਲ ਹੋ ਗਏ ਇੱਥੇ ਹੀ ਲਾਉਂਦੇ ਆ ਇਕੱਠਾ ਇਹ 25-26 ਕਿੱਲੇ ਥਾਂ ਠੇਕੇ ਤੇ ਲੈ ਕੇ ਘਰਾਂ ਦੇ ਆਸੇ-ਪਾਸੇ। ਤੇ ਇਹ ਆਪਣਾ ਆਪਦਾ ਮਕਾਨ ਆ ਜੀ ਮੇਰੇ ਤਾਇਆ ਜੀ ਕਾ।
ਅੱਛਾ।
ਤੇ ਇਹਨਾਂ ਨੂੰ ਬਹੁਤ ਵਾਰੀ ਰੋਕਿਆ, 5 ਸਾਲ ਹੋ ਗਏ ਅਸੀਂ ਕਹਿੰਦਿਆਂ ਨੂੰ ਵੀ ਤੁਸੀਂ ਇੱਥੇ ਨਾ ਲਾਓ, ਨਾ ਲਾਓ, ਪਰ ਸਰਕਾਰ ਦੇ ਦਬਾਅ 'ਚ ਤੇ ਇੱਥੇ ਲਾ ਦਿੰਦੇ ਆ ਧੱਕੇ ਨਾਲ ਹੀ ਜੀ, ਠੇਕੇ ਤੇ ਜ਼ਮੀਨ ਲੈ ਕੇ ਜੀ।
ਕਿੰਨਾ ਕੁ ਏਰੀਆ ਹੋਊਗਾ ਜਿਹੜਾ ਮਤਲਬ ਕਿੰਨਾ ਕੁ
ਇਹ 26-27 ਕਿੱਲੇ ਆ ਜੀ।
Lambi ਤੋਂ Anmol Singh ਦੀ ਰਿਪੋਰਟ, SMZ news.